ਉਹ ਪਾ ਲਾ ਜਾਂ ਉਹ ਕ੍ਰੌਕਸ ਦੀਆਂ ਦੂਜੀਆਂ ਪਾ ਲਾ, ਇੱਕ ਹੋਰ ਪਈਆਂ। ਹਾਂ, ਨਹੀਂ ਨਹੀਂ, ਇੱਕ ਅਲਮਾਰੀ 'ਚ ਹੋਰ ਪਈਆਂ ਥੱਲੇ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਇਹਨੇ ਤਾਂ ਕੜੀ ਜਾਣਾ, ਇਹਨੂੰ ਢੱਕਣ ਖਾਮ ਕੇ ਜੇ ਦੇ ਦੇ, ਤੂੰ ਨਹਾ ਨੂਹ ਲਾ।
ਤੇ ਮੈਂ ਕਿਹੜਾ ਜਾਣਾ?
ਕਿਉਂ ਨਹੀਂ ਜਾਣਾ?
ਮੈਂ ਤਾਂ ਸੁਬਾਹ ਜਾਊਂਗਾ ਹੁਣ।
ਹੁਣ ਨਹੀਂ ਜਾਣਾ ਤੂੰ?
ਮੈਂ ਨਹੀਂ ਜਾਣਾ ਹੁਣ, ਮੇਰਾ ਨੀਂਦ ਨਹੀਂ ਪੂਰੀ, ਮੈਂ ਤਾਂ ਨਹੀਂ ਸੌਣਾ ਹੁਣ।
ਨਹੀਂ ਤੇ ਤੂੰ ਰਾਤ ਤਾਂ ਨਹੀਂ ਜਾਣਾ, ਰਾਤ ਨੂੰ ਪੁੱਛੀ।
ਨਹੀਂ ਜਾਣਾ ਉਹਨੇ।
ਚਲ ਕੋਈ ਨਹੀਂ, ਪੈ ਜੂਗਾ ਘਰੇ।
ਆ ਦਹੀਂ ਲੈ ਚ ਨਾਲ ਡੱਬਾ।
ਘਰੇ ਪੈ ਜੂ, ਕੋਈ ਨੀ, ਰੋਟੀ ਖਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦਿਨੇ ਬੰਦ।
ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ 7 ਵੱਜਣ ਵਾਲੇ ਆ ਸ਼ਾਮ ਦੇ। ਤੇ ਅੱਜ ਸਵੇਰ ਦਾ ਨਾ ਬਲੌਗ ਤਾਂ ਨਹੀਂ ਬਣਾਇਆ ਗਿਆ। ਆਪਾਂ ਕੱਲ ਗੁਰਦੁਆਰਾ ਸਾਹਿਬ, ਪਹਿਲਾਂ ਤਾਂ ਵੇਖੋ ਮੇਰੀ ਬੇਟੀ ਨੇ ਸੂਟ ਪਾਇਆ ਅੱਜ।
ਬੜਾ ਸੋਹਣਾ।
ਦੁਪੱਟਾ ਬਹੁਤ ਸੋਹਣਾ ਪ੍ਰਿੰਟ ਵਾਲਾ। ਵਿਖਾਈ ਮਣੇ, ਦੁਪੱਟਾ ਵੀ ਦਿਖਾ ਦੇ।
ਪ੍ਰੈਸ ਨਹੀਂ ਪੱਕਾ।
ਆਉਂਦਾ ਵਿੱਚ। ਕੱਲ ਪਜਾਮਾ ਪਾ ਕੇ ਚਲੀ ਗਈ ਸੀ ਗੁਰਦੁਆਰਾ ਸਾਹਿਬ। ਉੱਥੇ ਇੱਕ ਆਂਟੀ ਨੇ ਫਿਰ ਉਹਨੂੰ ਟੋਕਤਾ, ਕਹਿੰਦੀ ਗੁਰੂ ਘਰੇ ਪੁੱਤ, ਕਹਿੰਦੀ ਪਾ ਕੇ ਆਈਦਾ ਹੁੰਦਾ ਸੂਟ। ਤਾਂ ਕਰਕੇ ਹੁਣ ਫਿਰ ਮੈਂ ਬਣਨਾ ਦਿੱਤਾ ਸੀਗਾ ਸੂਟ, ਤਾਂ ਉਦਾਂ ਹੀ ਲਿਆਤਾ ਸੀਗਾ ਜਿੱਦੇ ਆਈ ਆ, ਫਿਰ ਬਣਿਆ ਨਹੀਂ ਸੀਗਾ। ਫਿਰ ਕੱਲ ਮੋਗੇ ਫੜ ਕੇ ਲਿਆਂਦੇ ਸੂਟ ਸਿਲਾਈ ਕਰਾ ਕੇ ਦੇ ਦੋ, ਤਾਂ ਕਰਕੇ ਇੱਕ ਹੁਣ ਸਵੇਰੇ ਭੋਗ ਤੇ ਪਾ ਲੂਗੀ। ਤੇ ਮੈਂ ਤੁਹਾਨੂੰ ਦੱਸ ਰਹੀ ਸੀ ਵੀ ਅੱਜ ਬਲੌਗ ਸਵੇਰ ਦਾ ਆਪਾਂ ਕੱਲ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਸੀ ਕਰਕੇ। ਆ ਲੈ ਲਓ ਲੈਚੀ। ਤੇ ਅੱਜ ਗੁਰਦੁਆਰਾ ਸਾਹਿਬ ਪਹਿਲਾਂ ਰੌਲ ਲਾ ਕੇ ਆਂਦੀ, ਫਿਰ 7:30 ਵਜੇ ਪ੍ਰਸ਼ਾਦਾ ਲੈ ਕੇ ਅਰਦਾਸ ਕਰਾ ਕੇ ਆਂਦੀ ਮੱਧ ਦੀ, ਹੈ ਨਾ। ਉਦੋਂ ਬਾਅਦ ਚੋਂ ਫਿਰ ਸੇਵਾ ਕਰਨ ਗਏ। ਕੀ ਦੂਜੀਆਂ ਪਾ ਲਾ।
ਉਹ ਸਾਹਮਣੇ ਵਾਲੇ ਵਾਲਾ।
ਤੇ ਹੁਣ ਆਪਾਂ ਚੱਲੇ ਹੈਗੇ ਆ ਦੀਵਾਨ ਤੇ। ਹੁਣ ਭਾਈ ਇਕਬਾਲ ਸਿੰਘ ਜੀ ਲੰਗਿਆਣੇ ਵਾਲੇ, ਉਹਨਾਂ ਨੇ ਆਉਣਾ ਸੀਗਾ ਕੀਰਤਨ ਕਰਨ ਵਾਸਤੇ। ਤੇ ਹੁਣ ਆਪਾਂ ਦੀਵਾਨ ਤੇ ਚੱਲੇ ਆ, ਜਾ ਕੇ ਗੁਰਦੁਆਰੇ ਸਾਹਿਬ ਦੀਆਂ ਰੌਣਕਾਂ ਤੁਹਾਨੂੰ ਵੀ ਦਿਖਾਵਾਂਗੇ। ਹੁਣ ਫੋਨ ਚੱਕਿਆ, ਫਿਰ ਕੰਮ ਧੰਦੇ ਸਾਰੇ ਨਿਬੇੜਨੇ ਸੀਗੇ ਘਰੇ, ਹੈ ਨਾ, ਜਾਣਾ ਸੀ ਕਰਕੇ। ਠੀਕ ਆ। ਤੇ ਵੀਡੀਓ ਦੇ ਨਾਲ ਬਣੇ ਰਹੋ। ਬਸ ਅੱਜ ਪੂਰਾ ਛੋਟਾ ਪੈ ਜਾਊਗਾ ਬਲੌਗ। ਬਣਾ ਕੇ ਆਪਾਂ ਵੀਡੀਓ ਇੱਕ ਦੋ ਕਲਿੱਪ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਆਪਾਂ ਪਹੁੰਚ ਕੇ ਗੁਰਦੁਆਰਾ ਸਾਹਿਬ, ਫਿਰ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦੀ ਰੌਣਕ। ਠੀਕ ਹੈ।
ਕਿਰਪਾ ਕਰਦੇ ਤੇਰੇ ਚਰਨੀ ਝੁਕ ਜਾਵਾਂ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਫਿਰ ਤੋਂ। ਕੱਲ ਆਪਾਂ ਬਲੌਗ ਪਾਇਆ ਨਹੀਂ ਸੀਗਾ, ਰਾਤ ਕਾਫੀ ਹਨੇਰਾ ਹੋ ਗਿਆ ਸੀਗਾ ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ। ਅੱਜ ਅਖੰਡ ਪਾਠਾਂ ਦੇ ਭੋਗ ਪੈਣਗੇ, ਫਿਰ ਮੈਂ ਤਾਂ ਕਰਕੇ ਰੌਲ ਨਾ ਮੈਂ ਬਦਲ ਲਈ ਸੀਗੀ। ਮੈਂ ਆਖਿਆ ਵੀ 6:30 ਵਜੇ ਵੀ ਹੋ ਜਾਂਦੇ ਸ਼ਲੋਕ ਸ਼ੁਰੂ, ਨਾਲੇ ਭੋਗ ਦੇ ਟਾਈਮ ਤੱਕ ਫਿਰ ਮੈਂ ਵੀ ਰਹੂੰਗੀ। ਤੇ ਇਹ ਮੇਰੇ ਨਾਲ ਹੈਗੀ, ਤੇਰਾ ਨਾਂ ਕੀ ਆ?
ਜਸਲੀਨ।
ਜਸਰੀਨ ਆ ਇਹ ਸਾਡੀ ਨਿੱਕੀ, ਉਹ ਸਾਡੀ ਸਮਰੀਤ ਆ। ਅਸੀਂ ਸਾਰੇ ਜਾਣੇ ਚੱਲੇ ਆ। ਦੇਖਦੇ ਨੇ ਮੇਰਾ ਬਲੌਗ? ਦੇਖਦੇ ਨੇ? ਹਾਂ, ਅਸੀਂ ਗੁਰਦੁਆਰਾ ਸਾਹਿਬ ਚੱਲੇ ਆ ਤੇ ਅੱਜ ਆਪਣੇ ਪਾਠਾਂ ਦੀ ਹੋ ਗਈ ਸਮਾਪਤੀ। ਵੱਡੇ ਭੋਗ ਸੱਤ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਵੇ ਆ ਤੇ ਉਹਨਾਂ ਦੀ ਸਮਾਪਤੀ ਹੋਊਗੀ, ਪੂਰਾ ਦਿਨ ਦੀਵਾਨ ਚੱਲਣਗੇ। ਤੇ ਅੱਜ ਆਪਾਂ ਤੁਹਾਡੇ ਨਾਲ ਪੂਰੇ ਦਿਨ ਦੀ ਵੀਡੀਓ ਸ਼ੇਅਰ ਕਰਕੇ ਤੇ ਪਾਵਾਂਗੇ ਆਪਾਂ ਸ਼ਾਮ ਨੂੰ ਬਲੌਗ ਤੁਹਾਡੇ ਨਾਲ। ਚਲੋ ਜੀ, ਆਪਾਂ ਬਲੌਗ ਸ਼ੁਰੂ ਕਰ ਲਿਆ, ਵੀਡੀਓ ਦੇ ਨਾਲ ਬਣੇ ਰਹੋ ਤੇ ਪੂਰੇ ਦਿਨ ਦੀ ਆਪਾਂ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਠੀਕ ਹੈ ਜੀ।
ਜੋਗ ਨ ਮਗਵੇ ਕੱਪੜੀ, ਜੋਗ ਨ ਮੈਲੇ ਵੇਤ, ਨਾਨਕ ਘਰ ਬੈਠਾ ਜੋਗ ਪਾਈਐ। ਸਤਿਗੁਰ ਕਾ ਉਪਦੇਸ, ਚਾਰੇ ਕੋਨਾ ਜਿਵ ਵੇਦ ਪੜੇ ਜੁਗ ਚਾਰ। ਨਾਨਕ ਸਾਚਾ ਭੇਟਾ ਹਰ ਮਨ ਵਸੈ, ਪਾਵੇ ਮੋਖ ਦਵਾਰ। ਨਾਨਕ ਹੋ ਗੁਰੂ ਵਰਤਾ ਸੁਖਾ, ਮਤ ਭਵੇ ਮਿਲੇ ਚਲ ਚਿਤ। ਮਨਮੁਖ ਸੋ ਕਰ ਦੋਸਤੀ, ਸੁਖ ਕੇ ਪੁੱਤੇ ਵਿੱਤ। ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਇ ਚਿੱਤ। ਜੰਮਣ ਮਰਨ ਕਾ ਮੂਲ ਕਟਿਆ ਤਤ ਕੋ।
ਦੂਰ ਹੈ ਸਤਿਗੁਰ ਤੇਰੇ ਨੇੜੇ ਵਸਦੇ, ਮਨ ਦੂਰ ਹੈ ਸਤਿਗੁਰ ਤੇਰੇ ਨੇੜੇ ਵਸਦੇ।
ਹਾਂਜੀ, ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਤੋਂ, ਸਮਾਪਤੀ ਹੋ ਗਈ ਸੀ 2 ਕੁ ਵਜੇ ਤੇ ਉਦੋਂ ਬਾਅਦ ਚੋਂ ਆ ਗਏ ਸੀ ਆਪਾਂ ਘਰੇ। ਆ ਕੇ ਕੰਮ ਧੰਦੇ ਕੀਤੇ, ਕੱਪੜੇ ਕੁੱਪੜੇ ਨਹੀਂ ਸੀ ਸਵੇਰੇ ਧੋਤੇ, ਆ ਕੇ ਧੋਤੇ ਦੁਪਹਿਰੇ ਹੈ ਨਾ ਕੱਪੜੇ। ਤੇ ਹੁਣ ਟਾਈਮ ਹੋ ਗਿਆ ਸ਼ਾਮ ਦਾ, 5 ਵੱਜ ਗਏ ਆ। ਹੁਣ ਆਪਾਂ ਆਏ ਆ ਮੋਗੇ, ਬੇਟੀ ਨੂੰ ਥੋੜਾ ਜਿਹਾ ਕੰਮ ਸੀਗਾ ਤੇ ਹੁਣ ਮੋਗੇ ਆਏ ਆ ਆਪਾਂ। ਦਿਖਾਉਂਦੇ ਆ ਤੁਹਾਨੂੰ ਆਪਾਂ ਕੀ ਕੀ ਖਰੀਦਦੇ ਆ, ਕੀ ਕੰਮ ਕਰਦੇ ਆ ਸ਼ਹਿਰ ਆ ਕੇ, ਤੇ ਵੀਡੀਓ ਦੇ ਨਾਲ ਬਣੇ ਰਹੋ। ਪਹਿਲਾਂ ਤਾਂ ਮੈਂ ਤੁਹਾਨੂੰ ਸ਼ਹਿਰ ਦਾ ਵਿਊ ਦਿਖਾਉਣੀ ਆ ਬੈਕ ਕੈਮਰਾ ਕਰਕੇ। ਲਓ ਜੀ, ਮੋਗੇ ਪਹੁੰਚ ਕੇ ਪਹਿਲਾ ਕੰਮ ਤਾਂ ਖਾਣ ਪੀਣ ਦਾ। ਧਨਵਿੰਦਰ ਨੇ ਵੀ ਪਾਓ ਭਾਜੀ, ਕਰਨ ਨੇ ਦਹੀਂ ਭੱਲੇ ਤੇ ਮੈਂ ਵੀ ਪਾਓ ਭਾਜੀ ਖਾਣ ਲੱਗੇ ਆ। ਖਾ ਕੇ ਫਿਰ ਕਹਿੰਦੀ ਸੀ ਸੋਇਆ ਚਾਪ ਵੀ ਖਾਣੀ ਆ, ਦੇਖਦੇ ਆ ਫਿਰ ਉਦੋਂ ਬਾਅਦ ਚ ਦੇਖਦੇ ਆ ਕੀ ਕਰਦੇ ਆ। ਫਿਲਹਾਲ ਤਾਂ ਹਜੇ ਖਾਣ ਪੀਣ ਦਾ ਹੀ ਕੰਮ ਚੱਲੀ ਜਾਂਦਾ।
ਬਸ ਬਸ। ਲਓ ਜੀ, ਆਪਾਂ ਲਵਾ ਲਈ ਹੈ ਮਹਿੰਦੀ, ਤਨਵਿੰਦਰ ਨੇ ਵੀ। ਤੇ ਦੇਖੋ ਬਾਗ ਗਲੀ ਮੋਗਾ ਦੀਆਂ ਰੌਣਕਾਂ। ਹੁਣ ਆਪਾਂ ਜਾਣ ਲੱਗੇ ਹੈਗੇ ਆ ਪਿੰਡ ਨੂੰ। ਲਹਿੰਗੇ ਲਾਚੇ, ਬਾਗ ਗਲੀ ਮਸ਼ਹੂਰ ਆ ਸਾਡੀ। ਹਾਂਜੀ, ਹੈ ਮੈਨੂੰ ਪਤਾ ਨਹੀਂ ਸੀ ਲੱਗਾ। ਤੇ ਚਲੋ ਜੀ, ਅੱਜ ਮੈਂ ਆਈ ਆ ਪੂਰੇ 2 ਮਹੀਨਿਆਂ ਬਾਅਦ ਮੋਗੇ, ਜਿੱਥੇ ਅਸੀਂ ਇਸ ਗਲੀ ਦੇ ਵਿੱਚ ਮੈਂ ਆਥਣ ਸਵੇਰ ਮੇਰੇ ਨਿੱਤ ਦੋ ਗੇੜੇ ਲੱਗਦੇ ਹੁੰਦੇ ਸੀ। ਆਪਾਂ ਰੁਕੇ ਆ, ਗੱਡੀ ਰੋਕੀ ਆ 3 ਨੰਬਰ 'ਚ, ਆਪਾਂ ਨਾਲ ਹੀ 4 ਨੰਬਰ 'ਚ ਸੀਗਾ ਮਕਾਨ ਆਪਣਾ। ਤੇ ਚਲੋ ਜੀ, ਖਾ ਪੀ ਲਿਆ ਆਪਾਂ, ਮਹਿੰਦੀ ਲਵਾ ਲਈ ਆ ਤੇ ਹੁਣ ਆਪਾਂ ਕਰਦੇ ਆਂ ਵੀਡੀਓ the and. ਅੱਜ ਆਪਾਂ ਵੀਡੀਓ the and ਕਰਦੇ ਆਂ ਇੱਥੇ ਹੀ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਿਹਾ ਕਰੋ ਸਾਰੇ।